Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਵੇਸਣ ਵਾਲੇ ਲੱਡੂ। ਉਹਦੇ ਵਾਸਤੇ ਅਸੀਂ ਗੈਸ ਨੂੰ ਔਨ ਕਰ ਲਿਆ ਹੋਇਆ ਤੇ ਨੌਨ ਸਟਿਕ ਜਿਹੜੀ ਕੜਾਈ ਲੈ ਲਈ ਹੋਈ ਆ। ਹੁਣ ਅਸੀਂ ਕੜਾਈ ਨੂੰ ਚੰਗੀ ਤਰ੍ਹਾਂ ਡਰਾਈ ਕਰ ਲਵਾਂਗੇ। ਤੇ ਅੱਜ ਤੁਹਾਨੂੰ ਅਸੀਂ ਇਹ ਦੱਸਣ ਜਾ ਰਹੇ ਹਾਂ ਕਿ ਮਤਲਬ ਜਿਹੜੇ ਵੇਸਣ ਵਾਲੇ ਲੱਡੂ ਅਸੀਂ ਮਾਰਕੀਟ ਤੋਂ ਲੈ ਕੇ ਖਾਂਦੇ ਹਾਂ, ਉਹ ਕਿਵੇਂ ਬਣਦੇ ਆ। ਤੇ ਤੁਸੀਂ ਪੂਰੇ ਵਲੌਗ ਦੇ ਨਾਲ ਬਣੇ ਰਹੋ, ਮੇਰਾ ਵਲੌਗ ਜ਼ਰੂਰ ਪੂਰਾ ਦੇਖਿਆ ਕਰੋ ਤੇ ਟਰਾਈ ਵੀ ਕਰਿਆ ਕਰੋ ਰੈਸਪੀ ਨੂੰ, ਠੀਕ ਹੈ ਜੀ। ਹੁਣ ਸਾਡੀ ਜਿਹੜੀ ਕੜਾਈ ਆ, ਉਹ ਡਰਾਈ ਹੋ ਚੁੱਕੀ ਹੋਈ ਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਜੀ ਦੇਸੀ ਘਿਓ। ਮੈਂ ਬਣਾਉਣ ਜਾ ਰਹੀ ਹਾਂ ਜੀ ਇੱਕ ਕੱਪ ਵੇਸਣ ਦਾ ਜਿਹੜਾ ਮੈਂ ਲਿਆ ਹੋਇਆ ਆ, ਉਹਦੇ ਅਕੋਰਡਿੰਗ ਹੀ ਮੈਂ ਦੇਸੀ ਘਿਓ ਪਾ ਰਹੀ ਹਾਂ ਇੱਕ ਕੱਪ ਦੇ ਵੇਸਣ ਦੇ ਹਿਸਾਬ ਦੇ ਨਾਲ। ਜੇ ਮੈਨੂੰ ਜ਼ਰੂਰਤ ਪਏਗੀ ਤੇ ਹੋਰ ਪਾ ਲੂੰਗੀ ਜੀ। ਸਭ ਤੋਂ ਪਹਿਲਾਂ ਅਸੀਂ ਮਤਲਬ ਵੇਸਣ ਨੂੰ ਭੁੰਨਾਂਗੇ। ਇੱਕ ਕੱਪ ਵੇਸਣ ਦਾ ਮੈਂ ਲੈ ਰਹੀ ਹਾਂ। ਇਹਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤੇ ਲਾਈਟ ਬਰਾਊਨ ਕਰਨਾ। ਹਲਕਾ ਜਿਹਾ ਘਿਓ ਅਸੀਂ ਹੋਰ ਪਾ ਲਾਂਗੇ, ਮੈਨੂੰ ਘੱਟ ਲੱਗ ਰਿਹਾ। ਇਸ ਤਰ੍ਹਾਂ ਹੀ ਇਹਨੂੰ ਭੁੰਨਾਂਗੇ ਪੰਜ ਸੱਤ ਮਿੰਟ ਲਈ ਇਦਾਂ ਭੁੰਨ ਕੇ, ਜਦ ਤੱਕ ਕਿ ਘਿਓ ਨਾ ਛੱਡਣ ਲੱਗ ਜਾਵੇ। ਬਸ ਸਲੋ ਫਲੇਮ ਤੇ ਹੀ ਭੁੰਨਾਂਗੇ, ਜ਼ਿਆਦਾ ਨਹੀਂ, ਸੜਨ ਦਾ ਡਰ ਹੈ, ਫਿਰ ਇਹਨੇ ਜ਼ਿਆਦਾ ਡਾਰਕ ਬਰਾਊਨ ਹੋ ਜਾਣਾ ਜੀ। ਬਸ ਇਹਨੂੰ ਇੱਦਾਂ ਅਸੀਂ ਹੌਲੀ ਹੌਲੀ ਭੁੰਨਾਂਗੇ। ਚਾਰ ਮਿੰਟ, ਚਾਰ ਪੰਜ ਮਿੰਟ ਤੋਂ ਬਾਅਦ ਆ ਭੁੱਜਣ ਤੋਂ ਅਸੀਂ ਇਹਦੇ 'ਚ ਪਾਵਾਂਗੇ ਬਰੀਕ ਵਾਲੀ ਜਿਹੜੀ ਸੂਜੀ ਆ, ਉਹ ਪਾਣੀ ਆ। ਮੈਂ ਹਾਫ ਤੋਂ ਵੀ ਹਾਫ ਕੱਪ ਪਾਈ ਹੋਈ ਆ ਤੇ ਬਰੀਕ ਵਾਲੀ ਸੂਜੀ ਹੀ ਯੂਜ਼ ਕਰਨੀ ਹੈ, ਮੋਟੀ ਨਹੀਂ। ਬਸ ਹੁਣ ਅਸੀਂ ਇਹਨੂੰ ਵੀ ਦੋ ਚਾਰ ਮਿੰਟ ਲਈ ਭੁੰਨਾਂਗੇ। ਸਾਡਾ ਵੇਸਣ ਵੀ ਤੇ ਸੂਜੀ ਦੋਨੋਂ ਭੁੱਜ ਰਹੇ ਨੇ, ਕਲਰ ਚੇਂਜ ਹੋ ਰਿਹਾ, ਤੁਸੀਂ ਦੇਖ ਰਹੇ ਹੋ।
ਹੁਣ ਅਸੀਂ ਗੈਸ ਨੂੰ ਬੰਦ ਕਰ ਦਿੱਤਾ ਹੋਇਆ ਜੀ, ਤੇ ਜਿਹੜੀ ਸੂਜੀ ਹੈ ਸਾਡੀ, ਵੇਸਣ ਹੈ, ਉਹ ਭੁੱਜ ਗਏ ਹੋਏ ਆ, ਤੇ ਅਸੀਂ ਹੁਣ ਇਹਨੂੰ ਕੜਾਈ ਨੂੰ ਥੱਲੇ ਰੱਖ ਦੇਵਾਂਗੇ ਲਾ ਕੇ ਗੈਸ ਤੋਂ। ਸਮੈਲ ਬਹੁਤ ਵਧੀਆ ਆ ਰਹੀ, ਜਿਵੇਂ ਸਰਦੀਆਂ ਦੇ ਵਿੱਚ ਘਰਾਂ 'ਚ ਵੇਸਣ ਪੰਜੀਰੀ ਬਣਦੀ ਹੈ ਨਾ ਖਾਣ ਨੂੰ, ਉੱਦਾਂ ਦੀ ਸਮੈਲ ਆ ਰਹੀ ਹੈ। ਚਲੋ ਕੋਈ ਨਾ, ਉਹ ਵੀ ਟਾਈਮ ਆਇਆ ਨਾ ਸਰਦੀਆਂ ਦਾ, ਦੇਖਿਓ ਫਿਰ ਘਰ ਘਰ ਹੀ ਵੇਸਣ, ਅਲਸੀ, ਹਰ ਚੀਜ਼ ਐਵੇਂ ਦੀ ਬਣਨੀ ਆ। ਦੇਖੋ ਜੀ, ਵੇਸਣ ਨੇ, ਸੂਜੀ ਨੇ ਜਿਹੜਾ ਘਿਓ ਹੈ ਕਿ ਛੱਡ ਦਿੱਤਾ ਹੋਇਆ, ਇਹਦਾ ਮਤਲਬ ਕਿ ਇਹ ਭੁੱਜ ਗਈ ਹੋਈ ਆ। ਹੁਣ ਅਸੀਂ ਇਹਨੂੰ ਉਤਾਰ ਕੇ ਥੱਲੇ ਰੱਖ ਦਾਂਗੇ। ਹੁਣ ਅਸੀਂ ਇੱਕ ਪੈਨ ਰੱਖ ਦਿੱਤਾ ਹੋਇਆ ਜੀ ਗੈਸ ਦੇ ਉੱਪਰ, ਗੈਸ ਕਰ ਦਿੱਤਾ ਔਨ। ਇਹਦੇ 'ਚ ਪਾਵਾਂਗੇ ਹਲਕਾ ਜਿਹਾ ਪਾਣੀ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਜੀ ਚੀਨੀ। ਅੱਧਾ ਪੌਣਾ ਕੱਪ ਚੀਨੀ ਦਾ ਪਾ ਰਹੀ ਹਾਂ ਮੈਂ। ਤੇ ਇਹਨੂੰ ਅਸੀਂ ਇਹਦੀ ਚਾਸ਼ਨੀ ਤਿਆਰ ਕਰਨੀ ਹੈ ਜੀ ਇੱਕ ਤਾਰ ਦੀ, ਤੇ ਫਿਰ ਅਸੀਂ ਉਹਦੇ 'ਚ ਪਾਉਣੀ ਆ ਆਪਣੇ ਵੇਸਣ ਤੇ ਇਹਦੇ ਸੂਜੀ ਦੇ ਵਿੱਚ। ਬਸ ਇਹਨੂੰ ਅਸੀਂ ਚੰਗੀ ਤਰ੍ਹਾਂ ਰਿੰਨ ਲਵਾਂਗੇ ਤਾਂ ਕਿ ਜਿਹੜੀ ਚਾਸ਼ਨੀ ਹੈ ਸਾਡੀ ਜਲਦੀ ਰੈਡੀ ਹੋ ਜਾਵੇ। ਚਾਸ਼ਨੀ ਸਾਡੀ ਜੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੋਈ ਜੀ ਇੱਕ ਤਾਰ ਦੀ। ਆ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਤਿਆਰ ਆ। ਤੇ ਹੁਣ ਅਸੀਂ ਇਹਨੂੰ ਉਹਦੇ 'ਚ ਪਾ ਦੇਵਾਂਗੇ ਜੀ ਵੇਸਣ 'ਚ ਤੇ ਸੂਜੀ 'ਚ। ਹੁਣ ਅਸੀਂ ਚਾਸ਼ਨੀ ਨੂੰ ਪਾ ਦਿੱਤਾ ਹੋਇਆ ਜੀ। ਹੁਣ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ ਇਹਨੂੰ, ਤੇ ਨਾਲ ਹੀ ਅਸੀਂ ਹਲਕਾ ਜਿਹਾ ਬਦਾਮ ਤੇ ਕਾਜੂ ਜਿਹੜੇ ਉਹ ਮਿਕਸ ਕਰਦੇ ਪਏ ਆ। ਤੁਹਾਨੂੰ ਜਿਹੜੇ ਡਰਾਈ ਫਰੂਟ ਪਸੰਦ ਹੋਣ, ਤੁਸੀਂ ਉਹੀ ਮਿਕਸ ਕਰ ਸਕਦੇ ਹੋ। ਇਹਨੂੰ ਹੁਣ ਥੋੜੀ ਦੇਰ ਲਈ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਆ ਇਹਦਾ ਜਿਹੜਾ ਲੱਡੂ ਜਿਹੜੇ ਤਿਆਰ ਹੋਣਗੇ। ਥੋੜੀ ਦੇਰ ਲਈ ਠੰਡਾ ਕਰ ਲਈਏ। ਜਲਦੀ ਠੰਡਾ ਹੋਣ ਵਾਸਤੇ ਜੀ ਇਹਨੂੰ ਮੈਂ ਨਾ ਪਲੇਟ ਦੇ ਵਿੱਚ ਕੱਢਣ ਲੱਗੀ ਆ, ਥੋੜਾ ਜਿਹਾ ਜਲਦੀ ਠੰਡਾ ਹੋ ਜਾਏਗਾ। ਕੜਾਈ ਵੀ ਗਰਮ ਹੈਗੀ ਆ ਨਾ, ਇਸ ਲਈ ਕੜਾਈ ਦੇ ਵਿੱਚ ਜਲਦੀ ਠੰਡਾ ਨਹੀਂ ਹੋਣਾ ਸੀ ਇਹਨੇ ਸਾਡੇ ਮਿਕਸਰ ਨੇ। ਤੇ ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਠੰਡਾ ਕਰ ਲੈਂਦੇ ਆ। ਹਾਂ ਹਾਂਜੀ ਜੀ, ਸਾਡਾ ਇਹ ਜਿਹੜਾ ਹੈਗਾ ਸੀ ਮਟੀਰੀਅਲ ਪੂਰਾ ਰੈਡੀ ਹੋ ਚੁੱਕਾ ਹੈ, ਠੰਡਾ ਹੋ ਗਿਆ ਹੋਇਆ ਨਾਲੇ, ਤੇ ਹੁਣ ਅਸੀਂ ਲੱਡੂ ਆਸਾਨੀ ਨਾਲ ਬਣਾ ਲਵਾਂਗੇ। ਤੇ ਇਹ ਦੇਖੋ ਜੀ, ਜ਼ਿਆਦਾ ਨਾ ਡਰਾਈ ਜਿਹਾ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਦੋ ਕੁ ਚਮਚ ਦੇਸੀ ਘਿਓ ਦੇ, ਤੇ ਤੁਸੀਂ ਇਹਦੇ ਵਿੱਚ ਠੰਡਾ ਦੁੱਧ ਪਾ ਸਕਦੇ ਹੋ ਥੋੜਾ ਜਿਹਾ, ਉਹਦੇ 'ਚ ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਸਕਦੇ ਹੋ। ਤੇ ਹੋਵੇ ਦੁੱਧ ਪਰ ਠੰਡਾ ਹੀ, ਗਰਮ ਨਾ ਹੋਵੇ। ਤੇ ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਤੁਹਾਡੇ ਸਾਹਮਣੇ ਮਿਕਸ ਕੀਤਾ ਸੀਗਾ। ਹੁਣ ਅਸੀਂ ਬਣਾਵਾਂਗੇ ਇਹਦੇ ਲੱਡੂ। ਤੁਸੀਂ ਦੇਖਿਓ ਲੱਡੂ ਬਣਦੇ ਜੀ।
ਜਿਸ ਤਰ੍ਹਾਂ ਕਿ ਅੱਗੇ ਰੱਖੜੀ ਆ ਰਹੀ ਹੈ, ਕੋਈ ਤਿਉਹਾਰ ਆ ਰਹੇ ਆ, ਤੇ ਤੁਸੀਂ ਆਪਣੇ ਘਰ ਦੇ ਵਿੱਚ ਹੀ ਇਸ ਤਰ੍ਹਾਂ ਦੀ ਜਿਹੜੀ ਆ ਸਵੀਟ ਡਿਸ਼, ਕੋਈ ਲੱਡੂ, ਵੇਸਣ ਦੀ ਬਰਫੀ, ਤੇ ਤੁਸੀਂ ਇਦਾਂ ਹੀ ਰੈਡੀ ਕਰ ਸਕਦੇ ਹੋ। ਦੇਖੋ, ਆਪਣਾ ਮਨ ਚਾਹਿਆ ਤੁਸੀਂ ਵਿੱਚ ਇਹਦੇ ਡਰਾਈ ਫਰੂਟ ਪਾ ਸਕਦੇ ਆ, ਜਿਹੜਾ ਕਿ ਤੁਹਾਨੂੰ ਪਸੰਦ ਆ, ਜਿਹੜਾ ਤੁਹਾਡਾ ਫੇਵਰੇਟ ਆ ਜਾਂ ਬੱਚਿਆਂ ਦਾ। ਠੀਕ ਹੈ ਜੀ। ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਗੁਲਾਈ ਦੇ ਵਿੱਚ ਇਹਨਾਂ ਨੂੰ ਲੱਡੂ ਬਣਾ ਲਓ। ਚਾਹੋ ਤੇ ਤੁਸੀਂ ਇਹਦੀ ਬਰਫੀ ਵੀ ਬਣਾ ਲਓ, ਜੋ ਵੀ ਤੁਸੀਂ ਪਸੰਦ ਕਰਦੇ ਹੋ। ਇਸ ਤਰ੍ਹਾਂ ਹੀ ਅਸੀਂ ਸਾਰੇ ਲੱਡੂ ਰੈਡੀ ਕਰਾਂਗੇ ਵੇਸਣ ਦੇ। ਹਾਂਜੀ ਫਰੈਂਡਸ, ਦੇਖੋ ਜੀ, ਸਾਡੇ ਵੇਸਣ ਦੇ ਲੱਡੂ ਬਣ ਕੇ ਤਿਆਰ ਨੇ ਜੀ। ਤੇ ਤੁਸੀਂ ਵੀ ਖਾਓ, ਇੰਜੋਏ ਕਰੋ। ਕੋਈ ਵੀ ਅੱਗੇ ਫੈਸਟੀਵਲ ਆਉਂਦਾ ਤੇ ਤੁਸੀਂ ਆਪਣੇ ਘਰੇ ਹੀ ਵੇਸਣ ਦੇ ਲੱਡੂ, ਵੇਸਣ ਦੀ ਬਰਫੀ ਤਿਆਰ ਕਰ ਸਕਦੇ ਹੋ। ਵੇਸਣ ਦੀ ਬਰਫੀ ਦੇ ਵਿੱਚ ਤੁਸੀਂ ਪੀਸਸ ਬਣਾਉਣੇ ਹੁੰਦੇ ਆ ਤੇ ਲੱਡੂਆਂ ਦੇ ਵਿੱਚ ਤੁਸੀਂ ਇਹਨੂੰ ਗੋਲ ਸ਼ੇਪ ਦੇ ਕੇ ਲੱਡੂ ਬਣਾ ਲੈਣੇ ਆ ਜੀ। ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਆ ਕਰੋ ਤੇ ਮਿਲਦੇ ਕਿਸੇ ਨੈਕਸਟ ਵਲੌਗ ਦੇ ਨਾਲ। Thank you.